ਜਿਸ ਪ੍ਰਕਾਰ ਦਾ ਚੰਡੀਗੜ੍ਹ ਪੁਲਿਸ ਦਾ ਰਵੱਈਆ ਚੁਣੇ ਹੋਏ ਨੁਮਾਇੰਦਿਆਂ ਦੇ ਨਾਲ ਸੀ, ਸਾਡੀਆਂ ਪੱਗਾਂ ਚੰਡੀਗੜ੍ਹ ਪੁਲਿਸ ਨੇ ਉਤਾਰੀਆਂ,
ਚੰਡੀਗੜ੍ਹ ਪੁਲਿਸ
ਸਾਨੂੰ ਧੂਆ ਘੜੀਸ ਕੀਤੀ, ਸਾਡੀਆਂ ਲੱਤਾਂ ਤੋਂ ਫੜ ਫੜ ਕੇ ਲੈ ਕੇ ਆਏ। ਔਰ ਜੋ ਰਵੱਈਆ ਇਹਨਾਂ ਦਾ ਸੀ, ਇਹ ਇਸ ਗੱਲ ਦੀ ਮੈਂ ਕਰੜੇ ਸ਼ਬਦਾਂ 'ਚ ਚੰਡੀਗੜ੍ਹ ਪੁਲਿਸ ਦੀ ਮੈਂ ਨਿੰਦਾ ਕਰਦਾ। ਇਹ ਚੰਡੀਗੜ੍ਹ ਪੁਲਿਸ ਨੇ ਅੱਜ ਦਾ ਜਿਹੜਾ ਵਿਵਹਾਰ ਸੀਗਾ, ਇਹ ਚੰਡੀਗੜ੍ਹ ਪੁਲਿਸ ਦਾ ਚੰਗਾ ਨਹੀਂ ਸੀਗਾ। ਸਮੇਂ ਆਉਂਦੇ ਜਾਂਦੇ ਰਹਿੰਦੇ। ਮੇਰੇ ਸਰਦਾਰਨੀ ਬੀਬੀ ਜੀ ਐਸਐਸਪੀ ਹੈ ਪੰਜਾਬ ਦੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਕੇਡਰ ਦੀ ਐਸਐਸਪੀ ਹੋਵੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੀਆਂ ਪੱਗਾਂ ਲੁਹਾਵੇ, ਇਹ ਸਾਨੂੰ ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਮੈਡਮ, ਕੋਈ ਗੱਲ ਨਹੀਂ, ਤੁਸੀਂ ਕੁਰਸੀ ਤੇ ਹੋ, ਪਰ ਸਾਨੂੰ ਇਹ ਚੇਤੇ ਰਹੇਗਾ, ਇਹ ਚੇਤੇ ਰਹੇਗਾ ਕਿ ਮੈਂਬਰ ਆਫ ਪਾਰਲੀਮੈਂਟ, ਸਾਬਕਾ ਮੈਂਬਰ ਆਫ ਪਾਰਲੀਮੈਂਟ, ਐਮਐਲਏ ਸਾਹਿਬਾਨ, ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ ਜਿਸ ਤਰ੍ਹਾਂ ਜਲੀਲ ਹੋਏ, ਉਹ ਕੋਈ ਗੱਲ ਨਹੀਂ, ਅਸੀਂ ਆਪਦੇ ਦਿਲ ਦੀਆਂ ਦਿਲ 'ਚ ਰੱਖਾਂਗੇ। ਤੇ ਸੱਚੇ ਪਾਤਸ਼ਾਹ ਚੰਗੀ ਨੀਅਤ ਵਾਲੇ ਦਾ ਕਦੇ ਨਾ ਕਦੇ ਕੰਮ ਲਿਆ ਦਿੰਦਾ ਹੈ। ਔਰ ਪੰਜਾਬੀ ਹਮੇਸ਼ਾ ਹਿਸਾਬ ਕਿਤਾਬ ਆਪਣਾ ਪੂਰਾ ਕਰਦੇ ਹੈ, ਔਰ ਅਸੀਂ ਤੁਹਾਡੇ ਵਾਂਗੂ ਨਹੀਂ ਕਰਾਂਗੇ। ਅਸੀਂ ਹਰ ਇੱਕ ਨੂੰ ਕਿਹਾ ਕਿ ਪੁਲਿਸ ਕੋਈ ਕਾਨੂੰਨ 'ਚ ਆਪਾਂ ਨਹੀਂ ਲੈਣਾ ਕਿਸੇ ਪੁਲਿਸ ਪ੍ਰਸ਼ਾਸਨ, ਆਪਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਵਿਅਕਤੀ ਦੇ ਨਾਲ ਧੱਕਾ ਨਹੀਂ ਕਰਨਾ, ਆਪਾਂ ਧੱਕਾ ਨਹੀਂ ਮਾਰਨਾ। ਪਰ ਪੁਲਿਸ ਵਾਲਿਆਂ ਨੇ ਢੁੱਡਾਂ ਮਾਰ ਮਾਰ ਕੇ, ਢੁੱਡਾਂ ਮਾਰ ਮਾਰ ਕੇ ਜੋ ਸਾਡੇ ਨਾਲ ਰਵੱਈਆ ਕੀਤਾ, ਸਾਡੀ ਢੂਹੀ 'ਚ ਢੁੱਡ ਮਾਰ ਕੇ, ਕੋਈ ਗੱਲ ਨਹੀਂ, ਮੇਰੇ ਮਾਰੇ
ਲੱਤਾਂ ਪੇਟ ਮਾ ਲੱਤਾਂ ਮਾਰੀਆਂ।
ਔਰ ਪੱਗਾਂ ਲਾਹੀਆਂ। ਅਸੀਂ ਕੱਖ ਨਹੀਂ ਕਰ ਰਹੇ ਸੀ, ਅਸੀਂ ਦੋ ਕਿੱਲਾਂ ਵਾਲੇ ਬੈਰੀਕੇਡ ਲਾਏ ਆ, ਕਿੱਥੇ ਟੱਪ ਕੇ ਜਾਵਾਂਗੇ? ਅਸੀਂ ਕੋਈ ਕ੍ਰਿਮੀਨਲ ਹੈ? ਉਹ ਇਹ ਗੈਂਗਸਟਰ ਆਉਂਦੇ ਆ, ਤੁਸੀਂ ਸਾਰੇ ਪੁਲਿਸ ਵਾਲੇ ਬੈਠ ਕੇ ਹਾਜ਼ਰੀ ਭਰਦੇ ਹੋ ਉਹਨਾਂ ਦੇ ਹੱਥ ਜੋੜ ਕੇ, ਕਿਉਂਕਿ ਡਰ ਲੱਗਦਾ ਮੀਟਿੰਗਾਂ ਕਰਾਉਣੇ ਆ। ਸੀਆਈਏ ਚ ਮੀਟਿੰਗਾਂ ਹੁੰਦੀਆਂ, ਸੀਆਈਏ ਚ ਪ੍ਰੈਸ ਕਾਨਫਰੰਸ ਹੁੰਦੀ ਹੈ, ਔਰ ਸਾਡੇ ਨਾਲ ਆਹ ਰਵੱਈਆ ਕਰਦੇ ਆ। ਅਸੀਂ ਹੁਣ ਇਸ ਵਕਤ ਚੰਡੀਗੜ੍ਹ ਪੁਲਿਸ ਸਟੇਸ਼ਨ ਆ ਗਿਆਰਾਂ ਸੈਕਟਰ 'ਚ, ਜਿੱਥੇ ਸਾਡੇ ਤਮਾਮ ਆਗੂ ਸਾਹਿਬਾਨ ਵੀ ਇੱਥੇ ਬੈਠੇ ਆ। ਬਹੁਤ ਸਾਰੇ ਸਾਡੇ ਕਾਂਗਰਸ ਦੇ ਲੀਡਰ ਸਾਹਿਬਾਨ ਜਿਹੜੇ ਅੱਜ ਧਰਨੇ 'ਚ ਪਹੁੰਚੇ ਸੀ, ਉਹ ਕੁਝ ਉੱਥੇ ਰਹਿ ਗਏ, ਕੁਝ ਅਲੱਗ-ਅਲੱਗ ਥਾਣਿਆਂ 'ਚ ਉਹਨਾਂ ਨੂੰ ਲੈ ਕੇ ਲੈ ਗਏ ਨੇ ਪੁਲਿਸ ਵਾਲੇ। ਅੱਜ ਦਾ ਜਿਹੜਾ ਧਰਨਾ ਹੈ, ਇਹ ਥੋੜਾ ਜਿਹਾ ਆਮ ਲੋਕਾਂ ਦੀ ਸਮਝ 'ਚ ਇਹ ਧਰਨਾ ਕਈ ਵਾਰੀ ਵਿਚਾਰਿਆਂ ਦੇ ਨਹੀਂ ਆਉਂਦਾ, ਇਸ ਕਰਕੇ ਮੈਂ ਲਾਈਵ ਹੋ ਰਿਹਾ ਹਾਂ ਤੇ ਦੱਸਣਾ ਚਾਹੁੰਦਾ ਵੀ ਇਹ ਧਰਨਾ ਕਾਹਦੇ ਪ੍ਰਤੀ ਹੈ। ਧਰਨਾ ਇਹਦੇ ਨਾਲ ਦੇਸ਼ ਦੀ ਆਮ ਜਨਤਾ ਜੁੜੀ ਹੈ ਔਰ ਦੇਸ਼ ਦੀ ਆਮ ਜਨਤਾ ਨੂੰ, ਮਿਡਲ ਕਲਾਸ ਲੋਕਾਂ ਨੂੰ ਲੁੱਟਿਆ ਗਿਆ। ਆ ਜਿਹੜੇ ਸ਼ੇਅਰ ਆਪਾਂ ਖਰੀਦਦੇ ਆ, ਆਪਣੇ ਛੋਟੇ ਛੋਟੇ ਦਰਮਿਆਨੇ ਲੋਕ ਆਪਦੀ ਕਿਰਤ ਕਮਾਈ ਦਾ ਪੈਸਾ ਲੱਖ ਲੱਖ, ਦੋ ਦੋ ਲੱਖ ਰੁਪਈਆ ਸ਼ੇਅਰਾਂ ਚ ਲਾਉਂਦੇ ਆ। ਉਹ ਚੰਗੀਆਂ ਕੰਪਨੀਆਂ ਚ ਆਪਦਾ ਪੈਸਾ ਲਾਉਂਦੇ ਆ ਤਾਂ ਜੋ ਸ਼ੇਅਰ ਵੱਧ ਜਾਣ ਤੇ ਚਾਰ ਪੈਸੇ ਉਹਨਾਂ ਨੂੰ ਬਚ ਜਾਣ। ਔਰ ਦੇਸ਼ ਦੇ ਅੰਦਰ ਇੱਕ ਸੁਨੇਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਡਾਨੀ ਤੇ ਅੰਬਾਨੀ ਨੂੰ ਮਦਦ ਕਰਦੇ ਆ ਤੇ ਇਹਨਾਂ ਦੀਆਂ ਕੰਪਨੀਆਂ 'ਚ ਜੇ ਅਸੀਂ ਪੈਸਾ ਲਾਵਾਂਗੇ ਤੇ ਸਾਡਾ ਪੈਸਾ ਦੁੱਗਣਾ ਤਿੱਗਣਾ ਹੋ ਜਾਊਗਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਕਾਰੋਬਾਰ ਦੇ ਨਾਲ ਨਾਲ ਇਹਨਾਂ ਦੇ ਪ੍ਰਾਈਵੇਟ ਪ੍ਰੋਗਰਾਮਾਂ 'ਚ ਵੀ ਜਾਂਦੇ। ਪਿੱਛੇ ਜੇ ਵੇਖਿਆ ਹੋਣਾ, ਮੋਦੀ ਜੀ ਅੰਬਾਨੀਆਂ ਦੇ ਵਿਆਹ 'ਚ ਗਏ, ਤਾਂ ਅੰਬਾਨੀ ਕੱਲ ਨੂੰ ਸ਼ੇਅਰ ਮਾਰਕੀਟ 'ਚ ਕੋਈ ਸ਼ੇਅਰ ਕੱਢੇਗਾ, ਉਹ ਦਸ ਰੁਪਏ ਦੀ ਚੀਜ਼ ਤੜਕੇ ਉਹਦੀ ਪੰਜ ਸੌ ਦੀ ਹੋ ਜਾਣੀ। ਇਹ ਸੁਨੇਹਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਲਰੇਡੀ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ ਕਿ ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਓ ਤੇ ਦੁੱਗਣਾ ਤਿੱਗਣਾ ਹੋ ਜਾਏਗਾ। ਔਰ ਅਡਾਨੀ ਸਾਹਿਬ ਕਿਹਦੇ ਮਿੱਤਰ ਹੈ, ਅੰਬਾਨੀ ਕਿਹਦੇ ਮਿੱਤਰ ਹੈ, ਦੁਨੀਆ ਜਾਣਦੀ। ਇੱਕ ਹਿੰਡਨਬਰਗ ਨਾਮ ਦੀ ਕੰਪਨੀ ਏਜੰਸੀ ਹੈ, ਇਹ ਯੂ ਐਸ ਏ ਦੀ ਹੈ ਲੋਕੋ। ਇਹਨੇ ਖੁਲਾਸਾ ਕੀਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਇੱਕ ਜਨਵਰੀ ਦੋ ਹਜ਼ਾਰ ਤੇਈ ਨੂੰ। ਇਹਨਾਂ ਨੇ ਕਿਹਾ ਸੀ ਵੀ ਇਹ ਧਿਆਨ ਰੱਖਦੀ ਹੈ, ਤਮਾਮ ਕੰਪਨੀਆਂ ਤੇ ਅੱਡ ਅੱਡ ਨਜ਼ਰ ਰੱਖਦੀ ਹੈ। ਕਈ ਵੱਡੀਆਂ ਕੰਪਨੀਆਂ ਦੀ ਅਕਾਊਂਟ ਇਰੈਗੂਲਰਿਟੀਜ਼ ਹੁੰਦੀ ਹੈ ਜਾਂ ਜੋ ਮੈਨੇਜਮੈਂਟ ਸੈਕਟਰ ਦੇ ਵਿੱਚ ਕਈ ਕੰਪਨੀਆਂ ਵੱਡੇ ਵੱਡੇ ਘਪਲੇ ਕਰਦੀਆਂ, ਇਹ ਹਿੰਡਨਬਰਗ ਉਹਨਾਂ ਬਾਰੇ ਖੁਲਾਸਾ ਕਰਦੀ ਹੈ। ਇਹਨੇ ਖੁਲਾਸਾ ਕੀਤਾ ਇੱਕ ਜਨਵਰੀ ਦੋ ਹਜ਼ਾਰ ਤੇਈ ਕਿ ਜਿਹੜਾ ਗੌਤਮ ਅਡਾਨੀ ਦਾ ਭਰਾ ਰਜੇਸ਼ ਅਡਾਨੀ, ਜਿਹਦੇ ਤੇ D R I, director revenue intelligence ਤੇ ਦੋ ਮੁਕੱਦਮੇ ਦਰਜ ਹੈ, ਜਿਹੜਾ ਦੋ ਵਾਰ ਜੇਲ੍ਹ 'ਚ ਰਿਹਾ, ਇਸ ਬੰਦੇ ਨੇ ਨਕਲੀ ਕੰਪਨੀਆਂ ਬਣਾ ਕੇ, ਜਿਹਨੂੰ ਅੰਗਰੇਜ਼ੀ 'ਚ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ, ਪੈਸਾ ਵੀਹ ਹਜ਼ਾਰ ਕਰੋੜ ਤੋਂ ਵੱਧ ਇਹ ਮਰੇਸ਼ੀਅਸ ਲੈ ਗਿਆ ਤੇ ਮਰੇਸ਼ੀਅਸ ਤੋਂ ਨਕਲੀ ਕੰਪਨੀਆਂ ਬਣਾ ਕੇ ਰਜੇਸ਼ ਅਡਾਨੀ ਰਜੇਸ਼ ਅਡਾਨੀ ਜਿਹੜਾ ਹੈ, ਇਹਨੇ ਫਿਰ ਉਹਦੇ ਅੰਦਰ ਪੈਸਾ ਨਿਵੇਸ਼ ਕੀਤਾ। ਉਹ ਜਦੋਂ ਵੀਹ ਹਜ਼ਾਰ ਕਰੋੜ ਬਾਹਰੋਂ ਆਉਂਦਾ ਹੈ ਤੇ ਆਪਣੇ ਵਾਲੇ ਸੋਚਦੇ ਵੀ ਰਾਤੋਂ ਰਾਤ ਸ਼ੇਅਰ ਮਾਰਕੀਟ 'ਚ ਉਛਾਲ ਆ ਗਿਆ। ਤੇ ਜਿਹੜਾ ਸ਼ੇਅਰ ਮਾਰਕੀਟ 'ਚ ਵੇਖਦਾ ਵੀ ਅਡਾਨੀ ਦੀ ਕੰਪਨੀ ਦੋ ਘੰਟਿਆਂ ਬਾਅਦ ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ, ਅੱਸੀ ਰੁਪਏ, ਉਹ ਨਿਵੇਸ਼ ਕਰ ਦਿੰਦਾ ਹੈ। ਜਦੋਂ ਉਹਨੇ ਨਿਵੇਸ਼ ਕਰਤਾ ਪੈਸਾ, ਇਸ ਤਰ੍ਹਾਂ ਨਿਵੇਸ਼ ਹੋ ਗਿਆ ਤੇ ਰਿਪੋਰਟ ਆਈ ਦੋ ਹਜ਼ਾਰ ਤੇਈ ਜਨਵਰੀ ਨੂੰ। ਨਿਵੇਸ਼ ਤੋਂ ਬਾਅਦ ਜਦੋਂ ਰਿਪੋਰਟ ਆਈ, ਅੱਠ ਲੱਖ ਕਰੋੜ ਰੁਪਏ ਦਾ ਅਡਾਨੀ ਨੂੰ ਫਾਇਦਾ ਹੋ ਗਿਆ। ਕਿੰਨਾ? ਅੱਠ ਲੱਖ ਕਰੋੜ ਦਾ ਤਿੰਨ ਸਾਲਾਂ 'ਚ ਫਾਇਦਾ ਹੋ ਗਿਆ। ਤੇ ਇੱਕ ਵੱਡਾ ਭਰਾ ਜਿਹੜਾ ਵਿਨੋਦ ਅਡਾਨੀ ਹੈ, ਜਿਹਦੀਆਂ ਵੀਹ ਸ਼ੈੱਲ ਕੰਪਨੀਆਂ ਹੈਗੀਆਂ, ਉਹਦਾ ਜਦੋਂ ਨਿਵੇਸ਼ ਹੋ ਗਿਆ, ਉਧਰੋਂ ਉਹਨੇ ਪੈਸਾ ਕਰਤਾ, ਇਧਰ ਵਾਲੇ ਨੇ ਖਰੀਦ ਲਿਆ। ਹਿੰਡਨਬਰਗ ਦੀ ਰਿਪੋਰਟ ਆ ਗਈ ਤੇ ਫੇਰ ਕੀ ਹੋਇਆ? ਅਠੱਤੀ ਸ਼ੈੱਲ ਕੰਪਨੀਆਂ ਸੀ ਇਹੋ ਜਿਹੀਆਂ, ਅਠੱਤੀ, ਤੇ ਅਠੱਤੀਆਂ ਦੇ ਵਿੱਚ ਮਿਡਲ ਕਲਾਸ ਲੋਕਾਂ ਦਾ ਪੈਸਾ ਲੱਗਿਆ ਸੀ। ਈਵਨ ਜਿਹੜੀ ਆ ਜਿਹੜੀ ਬੀਬੀ ਹੈ ਚੇਅਰਮੈਨ ਸੇਬੀ ਦੀ, ਤੇਰਾ ਤੇਰੇ ਘਰ ਵਾਲੇ ਦਾ ਪੈਸਾ ਵੀ ਉਹਨਾਂ ਕੰਪਨੀਆਂ 'ਚ ਲੱਗਿਆ ਸੀ। ਰਿਪੋਰਟ ਆਈ ਦੋ ਹਜ਼ਾਰ ਤੇਈ 'ਚ ਤੇ ਨਾਲ ਦੀ ਨਾਲ ਸ਼ੇਅਰ ਮਾਰਕੀਟ ਉਨਾਹਠ ਪਰਸੈਂਟ ਥੱਲੇ ਡਿੱਗ ਪਈ,
ਸਰਬਜੋਤ ਨੂੰ ਕਾਲ ਕਰੋ, ਸਰਬਜੋਤ ਨੂੰ ਕਾਲ ਕਰੋ।
ਜਾਣੀ ਕਿ ਇਕੱਤੀ ਲੱਖ ਕਰੋੜ ਦਾ ਡਿੰਪਾ ਜੀ ਨੁਕਸਾਨ ਹੋ ਗਿਆ ਜਨਤਾ ਦਾ, ਜਿਨ੍ਹਾਂ ਨੇ ਪੰਜ ਸੌ ਰੁਪਏ ਦਾ ਸ਼ੇਅਰ ਖਰੀਦਿਆ ਸੀ ਐਗਜ਼ਾਮਪਲ, ਉਹ ਸੌ ਰੁਪਏ ਦਾ ਰਹਿ ਗਿਆ,
ਹੈਲੋ।
ਚਾਰ ਸੌ ਉੱਡ ਗਿਆ।
ਮੈਨੂੰ ਮੈਨੂੰ ਮਨਜੀਤ ਵੀਰੇ ਦੀ ਕਾਲ ਲੱਗੀ ਹੋਈ।
ਅਡਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ,
ਮਨਜੀਤ ਵੀਰੇ ਨੂੰ ਕਾਲ ਕੱਟ ਲੈਣਾ ਨਾ, ਕੀ ਹੋ ਗਿਆ?
ਲੇਕਿਨ ਆਮ ਜਨਤਾ ਦਾ ਪੈਸਾ ਡੁੱਬ ਗਿਆ। ਅਡਾਨੀ ਨੇ ਤਾਂ ਉਹ ਫੇਕ ਰੇਟ ਵਧਾਇਆ ਹੋਇਆ ਸੀ, ਜਿਹੜੀ ਚੀਜ਼ ਪੰਜ ਸੌ ਦੀ ਹੈ ਹੀ ਨਹੀਂ, ਉਹ ਆਪਦਾ ਵੀਹ ਹਜ਼ਾਰ ਕਰੋੜ ਰੁਪਇਆ ਲਾ ਕੇ ਪੰਜ ਸੌ ਦੀ ਬਣਾਈ ਗਈ ਸੀ। ਫਿਰ ਰੌਲਾ ਪੈ ਗਿਆ ਦੇਸ਼।